Guru Arjan Sahib Sri Sukhmani Sahib ਵਿੱਚ ਫਰਮਾਨ ਕਰਦੇ ਹਨ, ਰਹਿਤ ਅਵਰ ਕਛ ਅਵਰ ਕਮਾਵਤ। ਰਹਿਤ ਕਹਿੰਦੇ ਨੇ ਧਰਮ ਦੇ ਬਾਹਰਲੇ ਚਿੰਨ੍ਹ ਜੋ ਧਾਰੇ ਹੋਏ ਹਨ। ਅਵਰ ਹੋਰ, ਕਛ ਅਵਰ ਕੁਝ ਹੋਰ, ਕਮਾਵਤ ਕਮਾਉਂਦਾ ਹੈ, ਅਮਲੀ ਜ਼ਿੰਦਗੀ ਹੈ। ਮਨ ਨਹੀਂ ਪ੍ਰੀਤ, ਮਨ ਮਨ ਵਿੱਚ ਪ੍ਰੀਤ ਤੇਰਾ ਪਿਆਰ ਨਹੀਂ ਹੈ ਪਰਮਾਤਮਾ ਦੇ ਨਾਲ। ਮੁਖੋਂ ਮੂੰਹ ਤੋਂ ਗੰਢ ਲਾਵਤ, ਮੁਖੋਂ ਬੜਾ ਸਾ ਲਾਉਂਦਾ ਹੈ। ਜਾਣਨ ਹਾਰ ਪ੍ਰਭੂ ਪ੍ਰਵੀਨ, ਪਰ ਕਹਿੰਦੇ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ ਨਾ, ਜਾਣਨ ਹਾਰ ਹੈ ਨਾ, ਘਟ ਘਟ ਦੀਆਂ ਜਾਣਦਾ। ਪ੍ਰਵੀਨ ਬਹੁਤ ਸਿਆਣਾ ਬੰਦਾ, ਬਹੁਤ ਚਤੁਰ ਹੈ। ਬਾਹਰ ਭੇਖ ਨਾ ਕਾਹੂ ਭੀਨ, ਬਾਹਰ ਭੇਖ ਉਹ ਤੇਰੇ ਬਾਹਰਲੇ ਚਿੰਨ੍ਹਾਂ ਨੂੰ ਦੇਖ ਕੇ ਪ੍ਰਸੰਨ ਨਹੀਂ ਹੁੰਦਾ, ਉਹ ਤੇਰੇ ਬਾਹਰਲੇ ਚਿੰਨ੍ਹਾਂ ਨੂੰ ਦੇਖ ਕੇ ਨਹੀਂ ਭਿੱਜਦਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਧਰਮ ਦੇ ਬਾਹਰਲੇ ਧਾਰੇ ਹੋਏ ਚਿੰਨ੍ਹ ਤੇ ਅਮਲੀ ਜ਼ਿੰਦਗੀ ਕੁਝ ਹੋਰ ਹੈ। ਮਨ ਵਿੱਚ ਤਾਂ ਪ੍ਰਭੂ ਨਾਲ ਪਿਆਰ ਨਹੀਂ, ਮੂੰਹ ਨਾਲ ਗੱਲਾਂ ਗੱਲਾਂ ਨਾਲ ਘਰ ਪੂਰਾ ਕਰਨ ਲੱਗਿਆ ਹੋਇਆ ਹੈ। ਪਰ ਜਿਹੜਾ ਉਹ ਪਰਮਾਤਮਾ ਹੈ, ਦਿਲਾਂ ਦੀਆਂ ਜਾਣਨ ਵਾਲਾ ਹੈ, ਪ੍ਰਭੂ ਸਿਆਣਾ ਹੈ, ਉਹ ਕਦੇ ਕਿਸੇ ਦੇ ਬਾਹਰਲੇ ਭੇਖ ਨਾਲ ਪ੍ਰਸੰਨ ਨਹੀਂ ਹੁੰਦਾ। ਅਵਰ ਉਪਦੇਸੈ ਆਪ ਨਾ ਕਰੈ, ਹੋਰਾਂ ਨੂੰ ਸਿੱਖਿਆ ਦੇਣੀ ਤੇ ਆਪ ਉਹਦੇ ਉੱਤੇ ਅਮਲ ਨਹੀਂ ਕਰਨਾ। ਅਵਰ ਉਪਦੇਸੈ, ਹੋਰਾਂ ਨੂੰ ਉਪਦੇਸ਼ ਕਰਨਾ। ਆਵਤ ਜਾਵਤ ਜਨਮੈ ਮਰੈ, ਉਹਨਾਂ ਦਾ ਕੀ ਹਾਲ ਹੁੰਦਾ? ਸਤਿਗੁਰੂ ਫਰਮਾਨ ਕਰਦੇ ਹਨ, ਉਹ ਜਨਮ ਮਰਨ ਦੇ ਗੇੜ 'ਚ ਪਏ ਰਹਿੰਦੇ ਹਨ। ਪਰ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਵਸਦਾ ਹੈ, ਜਿਸ ਕੈ ਅੰਤਰ ਵਸੈ ਨਿਰੰਕਾਰ, ਜਿਸ ਕੈ ਜਿਸ ਦੇ ਅੰਤਰ ਅੰਦਰ ਵਸੈ ਨਿਰੰਕਾਰ, ਉਹ ਅਕਾਲ ਪੁਰਖ ਪਰਮਾਤਮਾ ਵਸਦਾ ਹੈ। ਤਿਸ ਕੀ ਉਸ ਦੀ ਸੀਖ ਸਿੱਖਿਆ ਤਰੈ ਸੰਸਾਰ, ਸੰਸਾਰ ਵਿਕਾਰਾਂ ਵਿੱਚ ਨਹੀਂ ਪੈਂਦਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੋ ਮਨੁੱਖ ਹੋਰਾਂ ਨੂੰ ਮੱਤਾ ਦਿੰਦਾ ਹੈ ਪਰ ਆਪ ਨਹੀਂ ਕਮਾਉਂਦਾ, ਉਹ ਸਦਾ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ। ਪਰ ਜਿਸ ਮਨੁੱਖ ਦੇ ਹਿਰਦੇ ਵਿੱਚ ਨਿਰੰਕਾਰ ਵਸਦਾ, ਉਸ ਦੀ ਸਿੱਖਿਆ ਨਾਲ ਜਗਤ ਵਿਕਾਰਾਂ ਤੋਂ ਬਚ ਜਾਂਦਾ ਹੈ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਪਰ ਸਤਿਗੁਰੂ ਫਰਮਾਨ ਕਰਦੇ ਹਨ, ਹੇ ਅਕਾਲ ਪੁਰਖ ਪਰਮਾਤਮਾ, ਜੋ ਤੈਨੂੰ ਚੰਗੇ ਲੱਗਦੇ ਹਨ, ਜੋ ਤੁਮ ਭਾਨੇ, ਜਿਹੜੇ ਤੈਨੂੰ ਪਸੰਦ ਹਨ, ਤਿਨ ਪ੍ਰਭ ਜਾਤਾ, ਉਹਨਾਂ ਨੇ ਹੀ ਤੈਨੂੰ ਪਛਾਣਿਆ।
ਨਾਨਕ ਉਨ ਜਨ ਚਰਨ ਪਰਾਤਾ। ਨਾਨਕ ਉਨ ਜਨ, ਉਹਨਾਂ ਜਨਾਂ ਦੇ, ਚਰਨ ਪੈਰ, ਪਰਾਤਾ, ਉਹਨਾਂ ਦੇ ਪੈਰੀ ਪੈਂਦਾ ਹੈ। ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਹਨ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਨਿਰੰਕਾਰ ਵਸਦਾ ਹੈ, ਉਸ ਦੀ ਸਿੱਖਿਆ ਨਾਲ ਜਗਤ ਵਿਕਾਰਾਂ ਤੋਂ ਬਚ ਜਾਂਦਾ ਹੈ। ਹੇ ਪ੍ਰਭੂ, ਜੋ ਭਗਤ ਤੈਨੂੰ ਪਿਆਰੇ ਲੱਗਦੇ ਹਨ, ਉਹਨਾਂ ਨੇ ਤੈਨੂੰ ਪਛਾਣਿਆ ਹੈ। ਹੇ ਨਾਨਕ, ਆਖ ਮੈਂ ਉਹਨਾਂ ਭਗਤਾਂ ਦੇ ਚਰਨਾਂ ਤੇ ਪੈਂਦਾ ਹਾਂ। ਸਤਿਗੁਰੂ ਫਰਮਾਨ ਕਰਦੇ ਹਨ ਕਿ ਤੇਰੇ ਬਾਹਰਲੇ ਭੇਖ ਦੇ ਨਾਲ ਕੁਝ ਨਹੀਂ ਬਣਨਾ, ਜਿੰਨਾ ਚਿਰ ਤੇਰਾ ਮਨ ਹੈ ਜੋ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਹੀਂ ਲੱਗਦਾ। ਬਾਹਰਲੇ ਪਹਿਰਾਵੇ ਨੂੰ ਪਹਿਨ ਕੇ ਪਰਮਾਤਮਾ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਬਹੁਤ ਹੀ ਸਿਆਣਾ ਬੰਦਾ ਹੈ। ਉਹਨੂੰ ਤੇਰੇ ਚੰਗੇ ਤੇ ਮਾੜੇ ਕੰਮ ਦਾ ਹਰ ਇੱਕ ਦਾ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।